ਤੁਸੀਂ ਜੁੜੇ ਹੋ Bhupinder Royal YouTube channel ਦੇ ਨਾਲ ਤੇ ਲਾਈਵ ਕਲਾਸ ਦੇ ਵਿੱਚ ਪੰਜਾਬੀ ਦੇ ਵਿੱਚ ਆਪਾਂ ਕੀ ਗਲਤ ਲਿਖਦੇ ਹਾਂ ਤੇ ਉੱਥੇ ਹੋਣਾ ਕੀ ਚਾਹੀਦਾ। ਅੱਜ ਆਪਾਂ ਪਹੁੰਚ ਗਏ ਦੱਦਾ ਤੇ ਧੱਦਾ ਦੀ ਵਰਤੋਂ ਤੇ। ਕਈ ਸ਼ਬਦਾਂ ਦੇ ਵਿੱਚ ਆਪਾਂ ਦੱਦਾ ਲਾ ਦਿੰਨੇ ਆ, ਜੋ ਕਿ ਠੀਕ ਨਹੀਂ ਹੈ, ਉੱਥੇ ਧੱਦਾ ਪੈਂਦਾ। ਤੇ ਕਈ ਸ਼ਬਦ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਦੱਦਾ ਜਾਂ ਧੱਦਾ ਲੱਗਿਆ ਹੋਵੇ ਤੇ ਉਹਦੇ ਅਰਥ ਬਦਲ ਜਾਂਦੇ ਨੇ। ਉਹਦੇ ਦੱਦੇ ਵਾਲੇ ਸ਼ਬਦ ਦੇ ਅਰਥ ਹੋਰ ਹੁੰਦੇ ਨੇ ਤੇ ਧੱਦੇ ਵਾਲੇ ਸ਼ਬਦ ਦੇ ਅਰਥ ਹੋਰ ਹੁੰਦੇ ਨੇ। ਅੱਜ ਆਪਾਂ ਕਰਾਂਗੇ, ਪਹਿਲਾ ਸ਼ਬਦ ਹੈ ਉਦਾਲਣਾ। ਉਦਾਲਣਾ ਹੁੰਦਾ, ਕੋਈ ਸ਼ਬਦ ਨਹੀਂ ਹੈਗਾ ਉਦਾਲਣਾ। ਅਸਲ 'ਚ ਸ਼ਬਦ ਹੈ ਜਿਹੜਾ ਉਹ ਉਧਾਲਣਾ ਹੈ। ਠੀਕ ਸ਼ਬਦ ਹੈ ਜਿਹੜਾ ਉਧਾਲਣਾ ਹੈ। ਉਧਾਲਣਾ ਹੁੰਦਾ ਕਿਸੇ ਨੂੰ ਕੱਢ ਕੇ ਲੈ ਜਾਣਾ ਜ਼ਬਰਦਸਤੀ। ਧੰਦਾ ਧੱਦੇ ਨਾਲ ਗਲਤ ਹੈ। ਕਿਹਦੇ ਨਾਲ ਪੈਂਦਾ ਧੰਦਾ ਸ਼ਬਦ? ਦੱਦੇ ਨਾਲ। ਧੰਦਾ ਦਾ ਅਰਥ ਕੀ ਹੁੰਦਾ? ਕੰਮ ਕਾਜ। ਉਹ ਕੀ ਧੰਦਾ ਕਰਦਾ, ਤੇਰਾ ਕੀ ਧੰਦਾ ਹੈ। ਉਸ ਤੋਂ ਅਗਲਾ ਸ਼ਬਦ ਹੈ ਮਦਾਨੀ। ਮਦਾਨੀ ਕੋਈ ਸ਼ਬਦ ਨਹੀਂ ਹੈਗਾ, ਅਸਲ ਸ਼ਬਦ ਹੈ ਜਿਹੜਾ ਉਹ ਮਧਾਣੀ ਹੈ। ਮਦਾਨੀ ਗਲਤ ਹੈ, ਮਧਾਣੀ ਜਿਹਦੇ ਨਾਲ ਆਪਾਂ ਦੁੱਧ ਰਿੜਕਦੇ ਆ। ਪਹਿਲਾਂ ਲੱਕੜ ਦੀ ਹੁੰਦੀ ਸੀ, ਹੱਥਾਂ ਨਾਲ ਚਲਾਉਂਦੇ ਸੀ, ਪਰ ਹੁਣ ਬਿਜਲੀ ਵਾਲੀਆਂ ਆ ਗਈਆਂ ਨੇ। ਗੰਧਕ ਕੋਈ ਸ਼ਬਦ ਨਹੀਂ ਹੈਗਾ, ਗੰਧਕ ਹੁੰਦਾ। ਗੰਧਕ ਆਪਾਂ ਪਹਿਲਾਂ ਵੀ ਜਦ ਕਲਾਸਾਂ ਦੇ ਵਿੱਚ ਪੜ੍ਹਦੇ ਹਾਂ, ਛੋਟੀਆਂ ਕਲਾਸਾਂ ਦੇ ਵਿੱਚ ਗੰਧਕ ਸਾਇੰਸ ਲੈਬ ਦੇ ਵਿੱਚ ਦੇਖਣ ਨੂੰ ਮਿਲਦਾ ਤੁਹਾਨੂੰ। ਧੁੰਦ, ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਕੋਰਾ ਜੰਮ ਜਾਂਦਾ, ਧੁੰਦ, ਸੰਘਣੀ ਧੁੰਦ ਹੁੰਦੀ ਹੈ, ਕੁਝ ਦਿਖਦਾ ਨਹੀਂ ਹੈ। ਧੱਦੇ ਨਾਲ ਨਹੀਂ ਪੈਂਦਾ, ਗਲਤ ਹੈ, ਦੱਦੇ ਨਾਲ ਪੈਂਦਾ ਧੁੰਦ। ਦੁੱਧ ਤਾਂ ਸਾਰੇ ਜਾਣਦੇ ਹੋ ਤੁਸੀਂ, ਦੱਦੇ ਨਾਲ ਨਹੀਂ ਪੈਂਦਾ, ਦੁੱਧ ਧੱਦੇ ਨਾਲ ਪੈਂਦਾ, ਸਹੀ ਹੈ ਜਿਹੜਾ। ਇਸੇ ਤਰ੍ਹਾਂ ਧੁੰਦਲਾ ਧੱਦੇ ਨਾਲ ਗਲਤ ਹੈ, ਕਿਹਦੇ ਨਾਲ ਪੈਂਦਾ? ਦੱਦੇ ਨਾਲ। ਧੁੰਦਲਾ, ਧੁੰਦਲਾ ਧੁੰਦਲਾ ਦਿਖਦਾ, ਮਤਲਬ ਕਿ ਸਾਫ਼ ਨਹੀਂ ਦਿਖਦਾ, ਕਲੀਅਰ ਨਹੀਂ ਹੈਗਾ, ਧੁੰਦਲਾ ਏ। ਤੇ ਉਸ ਤੋਂ ਬਾਅਦ ਹੈਗੇ ਆਪਣੇ ਸ਼ਬਦ ਜਿਨ੍ਹਾਂ ਦਾ ਧੱਦਾ ਲੱਗਦਾ ਤਾਂ ਹੋਰ ਅਰਥ ਹੈ, ਦੱਦਾ ਲਾਇਆ ਹੋਇਆ ਤਾਂ ਹੋਰ ਅਰਥ ਹੈ। ਜੇ ਤੁਹਾਨੂੰ ਚੰਗਾ ਲੱਗਦਾ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਹਾਂਜੀ, ਪਹਿਲਾ ਸ਼ਬਦ ਹੈ ਉਧਰ, ਉਧਰ, ਤੇ ਦੂਜਾ ਸ਼ਬਦ ਹੈ ਦੱਦੇ ਨਾਲ ਉਦਰ। ਉਦਰ ਹੁੰਦਾ ਉਸ ਪਾਸੇ, ਉਧਰ ਨੂੰ ਜਾਵਾਂਗਾ, ਤੇ ਉਦਰ ਹੁੰਦਾ ਪੇਟ ਨੂੰ ਕਹਿੰਦੇ ਨੇ ਉਦਰ।
ਹਰੇਕ ਆਪਣੀ ਉਦਰ ਵਾਸਤੇ ਤੁਰਿਆ ਫਿਰਦਾ, ਆਪਣੇ ਪੇਟ ਲਈ ਆਪਾਂ ਕਹਿੰਦੇ ਹਾਂ ਕੰਮ ਕਰਦਾ ਫਿਰਦਾ। ਉਧਰ, ਇੱਥੇ ਊੜੇ ਨੂੰ ਹੋੜਾ ਲੱਗਿਆ ਹੋਇਆ, ਮੈਂ ਪਹਿਲਾਂ ਵੀ ਦੱਸਿਆ ਸੀ, ਊੜੇ ਨੂੰ ਹੋੜਾ ਮਤਲਬ ਉੱਪਰੋਂ ਖੁੱਲਾ ਰਹਿੰਦਾ। ਉਧਰ, ਉਧਰ ਨਾ ਹੁੰਦਾ, ਬੱਚਾ ਮਾਂ ਬਿਨਾਂ ਉਧਰ ਗਿਆ, ਮਤਲਬ ਉਹਦਾ ਜੀ ਨਹੀਂ ਲੱਗਦਾ। ਤੇ ਉਧਰ ਦੂਜੇ ਪਾਸੇ, ਉਧਰ ਨੂੰ ਜਾਓ, ਇੱਧਰ ਨਾ ਆਓ। ਅਗਲਾ ਸ਼ਬਦ ਹੈ ਸਦਰ। ਸੱਸਾ ਦੱਦਾ ਰਾਰਾ ਸਦਰ। ਸਦਰ ਕਹਿੰਦੇ ਨੇ ਵੱਡਾ ਪ੍ਰਧਾਨ, ਸਦਰ ਵੱਡਾ, ਉਹ ਸਦਰ ਬਾਜ਼ਾਰ ਵਿੱਚ ਘੁੰਮਦਾ ਰਿਹਾ, ਲੁਧਿਆਣਾ, ਪਟਿਆਲਾ ਤੁਸੀਂ ਸੁਣੇ ਹੋਣੇ ਸਦਰ ਬਾਜ਼ਾਰ। ਤੇ ਸੱਧਰ ਹੁੰਦੀ ਹੈ ਇੱਛਾ, ਸੱਧਰ ਪੂਰੀ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ ਹੈ। ਸੁਗੰਧ, ਸੁਗੰਧ ਹੁੰਦੀ ਹੈ ਸਹੁੰ ਖਾਣੀ, ਸਹੁੰ ਖਾ ਲਈ, ਮੈਂ ਸੁਗੰਧ ਖਾ ਲਈ ਕਿ ਕਦੇ ਵੀ ਝੂਠ ਨਹੀਂ ਬੋਲਾਂਗਾ। ਸੁਗੰਧ, ਸੁਗੰਧ ਖੁਸ਼ਬੂ ਨੂੰ ਕਹਿੰਦੇ ਨੇ, ਇਸ ਦੀ ਸੁਗੰਧ ਬਹੁਤ ਸੋਹਣੀ ਹੈ। ਅਗਲਾ ਸ਼ਬਦ ਹੈ ਖਾਦੀ। ਖਾਦੀ ਹੁੰਦਾ ਖੱਦਰ ਦਾ ਕੱਪੜਾ। ਖਾਦੀ, ਖਾਦੀ ਭੰਡਾਰ ਵਿੱਚੋਂ ਕੱਪੜਾ ਲੈ ਕੇ ਆਓ। ਖਾਧੀ ਖਾਣਾ, ਰੋਟੀ ਖਾ ਲਈ, ਉਸਨੇ ਰੋਟੀ ਖਾਧੀ ਹੈ। ਮੱਧ, ਮੰਮੇ ਤੇ ਆਦਕ ਦੱਦਾ ਮੱਧ, ਸ਼ਰਾਬ ਨੂੰ ਕਹਿੰਦੇ ਨੇ। ਗੁਰਬਾਣੀ ਦੇ ਵਿੱਚ ਵੀ ਹੈ, ਐਸੀ ਮੱਧ ਕਬਹੂ ਨਾ ਪੀਚੈ ਜਿਸ ਅੰਤ ਪਛੋਤਾਈਐ। ਤੇ ਮੱਧ ਹੁੰਦਾ ਵਿਚਕਾਰ, ਮੱਧ ਦੇ ਵਿੱਚ ਵਿਚਕਾਰਲਾ। ਮਦਰਾ ਸ਼ਰਾਬ ਨੂੰ ਕਹਿੰਦੇ ਨੇ ਮਦਰਾ। ਤੇ ਮਧਰਾ ਹੁੰਦਾ ਛੋਟੇ ਕੱਦ ਦਾ ਮਧਰਾ, ਉਸ ਦਾ ਕੱਦ ਮਧਰਾ ਹੈ, ਕੱਦ ਛੋਟਾ ਹੈ। 10, 10, ਮੇਰੇ ਕੋਲ 10 ਰੁਪਈਏ ਹਨ, 10। ਧਸ, ਧਸ ਗਿਆ, ਮਤਲਬ ਕਿ ਮੀਂਹ ਪੈਣ ਨਾਲ ਜ਼ਮੀਨ ਧਸ, ਜ਼ਮੀਨ ਵਿੱਚ ਧਸ ਗਿਆ ਜਾਂ ਕੁਝ ਵੀ ਕਹਿ ਸਕਦੇ ਹੋ। ਦਾਨ ਤੇ ਧਾਨ। ਦਾਨ ਹੁੰਦਾ ਕਿਸੇ ਨੂੰ ਫ੍ਰੀ ਦੇ ਵਿੱਚ ਆਪਾਂ ਕੋਈ ਚੀਜ਼ ਦੇ ਦਿੰਨੇ ਆ ਬਈ ਕੋਈ ਗੱਲ ਨਹੀਂ ਤੂੰ ਵਰਤ ਲੈ, ਦਾਨ। ਤੇ ਜਿਹਨੂੰ ਲੋੜ ਹੈ ਉਹਨੂੰ ਦੇ ਦਿੰਨੇ ਆ ਦਾਨ। ਧਾਨ ਕਿਹਨੂੰ ਕਹਿੰਦੇ ਨੇ? ਚਾਵਲਾਂ ਨੂੰ। ਧਾਨ, ਅਸੀਂ ਧਾਨ ਲਗਾ ਲਏ ਹਨ। ਦਾਤ ਬਖਸ਼ਿਸ਼, ਪ੍ਰਮਾਤਮਾ ਨੇ ਉਸ ਨੂੰ ਪੁੱਤਰ ਦੀ ਦਾਤ ਦਿੱਤੀ ਹੈ। ਧਾਤ, ਧਾਤ ਲੋਹਾ, ਸੋਨਾ, ਤਾਂਬਾ, ਪਿੱਤਲ, ਸਾਰੀਆਂ ਕੀ ਨੇ ਇਹ? ਧਾਤਾਂ। ਇਹ ਕੜਾ ਕਿਸ ਧਾਤ ਦਾ ਬਣਿਆ ਹੋਇਆ ਹੈ?
ਦੂਣੀ, ਦੂਣੀ ਕੀ ਹੁੰਦਾ? ਦੁੱਗਣੀ। ਦਿਨ ਦੂਣੀ ਰਾਤ ਚੌਗਣੀ ਤਰੱਕੀ ਕਰੇ। ਧੂਣੀ, ਧੂਣੀ ਖੁੱਲ੍ਹੀ ਥਾਂ ਦੇ ਵਿੱਚ ਬਾਲਣ ਇਕੱਠਾ ਕਰਕੇ ਅੱਗ ਬਾਲ ਦਿੰਦੇ ਨੇ ਜਿਹਨੂੰ, ਉਹਨੂੰ ਕਹਿੰਦੇ ਨੇ ਧੂਣੀ। ਉਸਨੇ ਧੂਣੀ ਲਾ ਕੇ ਸੇਕਣਾ ਸ਼ੁਰੂ ਕਰ ਦਿੱਤਾ। ਦੌਣ, ਦੌਣ ਹੁੰਦਾ ਮੰਜੇ ਦਾ ਇੱਕ ਹਿੱਸਾ, ਮੰਜਾ ਕਸਣ ਵਾਸਤੇ ਨਾ ਇੱਕ ਪਾਸੇ ਰੱਸੀਆਂ ਪਾਈਆਂ ਜਾਂਦੀਆਂ ਨੇ, ਉਹਨੂੰ ਦੌਣ ਕਹਿੰਦੇ ਨੇ। ਧੌਣ ਗਰਦਨ ਨੂੰ ਕਹਿੰਦੇ ਨੇ, ਉਸ ਦੀ ਧੌਣ ਆਕੜ ਗਈ। ਅੱਗੇ ਆ ਬੋਦੀ। ਬੋਦੀ ਹੁੰਦੀ ਹੈ ਜਿਹੜੀ ਪੰਡਤਾਂ ਨੇ ਨਾ ਸਿਰ ਦੇ ਉੱਤੇ ਥੋੜ੍ਹੇ ਜਿਹੇ ਵਾਲ ਰੱਖੇ ਹੁੰਦੇ ਨੇ, ਉਸ ਪੰਡਤ ਨੇ ਬੋਦੀ ਰੱਖੀ ਹੋਈ ਹੈ। ਬੋਧੀ ਜਿਹੜੇ ਬੁੱਧ ਧਰਮ ਨੂੰ ਮੰਨਦੇ ਨੇ, ਭਿਕਸ਼ੂ ਹੁੰਦੇ ਨੇ ਜਿਹਨੇ ਤਿੱਬਤ ਦੇ ਵਿੱਚ ਬੋਧੀ ਧਰਮ ਹੈ ਜਿਹੜਾ ਬਹੁਤ ਮੰਨਿਆ ਜਾਂਦਾ, ਬੁੱਧ ਧਰਮ, ਬੋਧੀ ਬਹੁਤ ਰਹਿੰਦੇ ਹਨ। ਹਾਂਜੀ, ਅੱਗੇ ਕੁਝ ਸ਼ਬਦ ਸੀਗੇ ਜਿਨ੍ਹਾਂ ਦੇ ਵਿੱਚ ਫੱਫਾ ਲੱਗਦਾ, ਫੱਫਾ ਨਹੀਂ ਲੱਗਦਾ, ਫੱਫਾ ਲੱਗਦਾ ਬਿੰਦੀ ਵਾਲਾ। ਇਹ ਆਪਾਂ ਪੜਾਂਗੇ ਕਿਹੜੇ ਕਿਹੜੇ ਨੇ। ਅਸਤੀਫਾ, ਅਫੀਮ, ਇਤਫਾਕ, ਸਫਾਈ, ਸਰਫਾ, ਸੁਲਫਾ, ਸ਼ਰੀਫ, ਗ੍ਰਿਫਤਾਰ, ਤਕਲੀਫ, ਤਫਤੀਸ਼, ਤੋਹਫਾ, ਨਫ਼ਰਤ, ਫਸਾਦ, ਅਫਵਾਹ, ਆਫਤ, ਸਫ਼ਰ, ਸਫੈਦ, ਸਿਫਾਰਸ਼, ਸੂਫੀ, ਹਫ਼ਤਾ, ਤਾਰੀਫ, ਫਰਕ, ਫਾਰਸੀ, ਰਫ਼ਤਾਰ, ਮਹਿਫਲ, ਮੁਨਾਫਾ, ਲਿਫਾਫਾ, ਫੌਜ, ਮਾਫ, ਫਰਸ਼, ਫਿਰਕਾ, ਫੈਸਲਾ, ਬਰਫ਼, ਮੁਫਤ, ਵਾਕਫ, ਫਾਇਦਾ, ਫਾਸਲਾ, ਫੁਰਤੀ, ਰਫ਼ਤਾਰ। ਇਹ ਸਾਰੇ ਸ਼ਬਦ ਜਿਹੜੇ ਆਪਾਂ ਕੀਤੇ ਨੇ, ਇਹਨਾਂ ਦੇ ਵਿੱਚ ਫੱਫਾ ਬਿੰਦੀ ਵਾਲਾ ਪੈਂਦਾ ਹੈ। ਹਾਂਜੀ, ਰਣਜੀਤ ਸੰਦਰ ਸੈਡ।
ਕਲੀਅਰ ਨਹੀਂ ਹੈ ਕੀ ਲਿਖਿਆ ਤੁਸੀਂ। ਜੇ ਕੋਈ ਕੁਝ ਹੋਰ ਕਰਨਾ, ਕੁਝ ਟਾਈਮ ਬਦਲਣਾ ਜਾਂ ਕੋਈ ਚੀਜ਼ ਕਿਹੜੀ ਸਿੱਖਣੀ ਚਾਹੁੰਦੇ ਹੋ ਤੁਸੀਂ, ਉਹ ਵਾਲੀ ਦੱਸੋ ਤੇ ਆਪਾਂ ਉਸ ਹਿਸਾਬ ਨਾਲ ਫਿਰ ਅੱਗੇ ਕੰਮ ਕਰਾਂਗੇ। ਹਾਂਜੀ, ਫੱਫੇ ਬਿੰਦੀ ਵਾਲੇ ਸ਼ਬਦ ਮੈਂ ਥੋੜੇ ਜਿਹੇ ਬੋਲੂੰਗੀ, ਕਮੈਂਟ ਦੇ ਵਿੱਚ ਲਿਖਿਓ, ਦੇਖਾਂ ਕਿ ਤੁਹਾਨੂੰ ਸਮਝ ਲੱਗ ਗਈ। ਫਿਰੋਜ਼ਪੁਰ, ਫਿਰੋਜ਼ਪੁਰ ਲਿਖੋ ਕਮੈਂਟ ਦੇ ਵਿੱਚ। ਫਿਰੋਜ਼ਪੁਰ ਦੇਖੋ ਕੀ ਪਏਗਾ। ਫਿਰੋਜ਼ਪੁਰ, ਫਿਰੋਜ਼ਪੁਰ ਚ ਬਿੰਦੀ ਵਾਲਾ ਫੱਫਾ ਪਏਗਾ। ਬਿੰਦੀ ਫੱਫਾ, ਜੱਜਾ ਬਿੰਦੀ ਵਾਲਾ, ਠੀਕ ਹੈ। ਫਿਰੋਜ਼ਪੁਰ ਫੱਫਾ ਬਿੰਦੀ ਵਾਲਾ ਪਏਗਾ। ਹੋਰ ਸ਼ਬਦ ਲਿਖੋ। ਤਫਸੀਲ, ਤਫਸੀਲ, ਤਫਸੀਲ। ਠੀਕ ਹੈ। ਹੋਰ ਸ਼ਬਦ। ਫੁਰਸਤ, ਫੁਰਸਤ। ਕੋਸ਼ਿਸ਼ ਕਰੋ, ਕਮੈਂਟ ਦੇ ਵਿੱਚ ਲਿਖ ਕੇ ਲਿਖੋ ਤਾਂ ਜੋ ਪਤਾ ਲੱਗੇ ਕਿ ਹਾਂ, ਤੁਹਾਨੂੰ ਪਤਾ ਲੱਗ ਗਿਆ। ਫਲਸਫਾ, ਫਲਸਫਾ, ਫਲਸਫਾ। ਪੰਜਾਬੀ 'ਚ ਕੋਈ ਔਖਾ ਨਹੀਂ ਹੈ। ਬਿੰਦੀ ਜੋ ਵੀ ਬਸ ਬੋਲਣਾ ਉਹਨੂੰ ਧਿਆਨ ਨਾਲ ਹੈ ਤੇ ਜਿਵੇਂ ਬੋਲੋਗੇ ਉਵੇਂ ਦਾ ਉਵੇਂ ਆਪਣੇ ਆਪ ਆਵਾਜ਼ ਆਉਂਦੀ ਹੈ ਤੇ ਲਿਖਿਆ ਜਾਂਦਾ। ਕੋਈ ਔਖਾ ਕੰਮ ਨਹੀਂ ਹੈਗਾ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ, ਠੀਕ ਲਿਖਿਆ ਜਾਂਦਾ ਫਿਰ। ਗਲਤ ਕੋਸ਼ਿਸ਼ ਕਰਕੇ ਹੀ ਬਣਨਾ ਸਾਰਾ ਕੁਝ। ਇੱਕ ਦੋ ਹੋਰ ਲਿਖੋ। ਗ੍ਰਿਫਤਾਰ, ਗ੍ਰਿਫਤਾਰ।
ਤਸਰੀਫ, ਤਸਰੀਫ। ਕਮੈਂਟ ਦੇ ਵਿੱਚ ਹੁਣ ਤਾਂ ਹੱਥ 'ਚ ਫੋਨ ਹੁੰਦਾ ਸਾਰਾ ਕੁਝ, ਕੋਈ ਔਖਾ ਨਹੀਂ ਹੈਗਾ ਬਹੁਤਾ। ਕਮੈਂਟ ਦੇ ਵਿੱਚ ਲਿਖ ਲਿਆ ਕਰੋ, ਕੋਈ ਪ੍ਰੋਬਲਮ ਨਹੀਂ ਹੁੰਦੀ ਲਿਖਣ ਦੇ ਵਿੱਚ, ਜੇ ਲਿਖੋਗੇ ਤਾਂ ਹੀ ਪਤਾ ਲੱਗੇਗਾ। ਚੰਗਾ ਲੱਗਦਾ ਤਾਂ ਜ਼ਰੂਰ ਲਾਈਕ ਕਰਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹਾਲੇ ਤੱਕ, ਉਹ ਕਰ ਲਓ, ਤਾਂ ਜੋ ਹੋਰ ਵੀਡੀਓ 'ਚ ਤੁਹਾਡੇ ਤੱਕ ਆਉਂਦੀਆਂ ਰਹਿਣ। ਤੇ ਹੁਣ ਦੇਖਦੇ ਹਾਂ, ਛੁੱਟੀਆਂ ਦੇ ਵਿੱਚ ਸ਼ੁਰੂ ਕਰਾਂਗੇ 10 ਵਜੇ ਵੀ ਲਾਈਵ ਕਲਾਸ, ਤੇ ਉਹਦੇ ਵਿੱਚ ਕਰਾਂਗੇ ਆਪਾਂ ਅਖੌਤਾਂ ਜਾਂ ਮੁਹਾਵਰੇ। ਕੀ ਕਰਨਾ ਚਾਹੁੰਦੇ ਹੋ ਪਹਿਲਾਂ ਉਹ ਦੱਸਿਓ ਜ਼ਰੂਰ, ਉਸੇ ਹਿਸਾਬ ਨਾਲ ਫਿਰ ਆਪਾਂ ਕਰਨਾ ਸ਼ੁਰੂ ਕਰਾਂਗੇ। ਚੰਗਾ ਲੱਗਿਆ ਤਾਂ ਜ਼ਰੂਰ ਲਾਈਕ ਕਰੋ ਤੇ ਕਮੈਂਟ ਜ਼ਰੂਰ ਕਰੋ। ਸਾਰਿਆਂ ਦਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।